ਇੱਧਰ ਬਿਲਕੁਲ ਜਿਹੜੀ ਗੱਲ ਤੋਂ ਰੋਕਿਆ।
ਅੱਜ ਕਿੱਥੇ ਚੱਲੇ ਆ?
ਅੱਜ ਚੱਲੇ Gopi ਦੇ ਵਿਆਹ ਤੇ।
Gopi ਦੇ ਵਿਆਹ ਤੇ ਚੱਲੇ ਆ।
ਉਡੀਕਦੇ ਸੀ, ਰਾਤ ਹੀ ਮਸੀਂ ਲੰਘੀ ਆ।
ਅੱਜ ਬਈ, ਅੱਜ ਆਸ ਹੋਣੀ ਹੈ ਸਾਡੀ ਵੀ ਆਸ।
Gopi ਦੀ ਸਾਰ ਸਾਡੀ ਕੱਟੀ ਗਈ, ਗ੍ਰਹਿ ਕੱਟੇ ਗਏ ਪਿਛਲੇ।
ਗ੍ਰਹਿ ਕੱਟੇ ਗਏ। Gopi ਦੇ ਵਿਆਹ ਤੇ ਚੱਲੇ ਆ ਮਾਤਾ ਜੀ।
ਤੂੰ ਇੱਧਰ ਨੂੰ ਆ ਜਾ ਮਾਤਾ ਜੀ ਤੋਂ ਬਿਨਾਂ।
Gopi ਦੇ, ਯਾਰ, ਖੁਸ਼ੀ ਹੈ Gopi ਦੇ ਵਿਆਹ ਦੀ।
ਫਿਰ ਖੁਸ਼ੀ ਤਾਂ ਹੈਗੀ।
ਵਿਆਹ ਤੇ ਚੱਲੇ ਆ, ਠੀਕ ਆ, ਬਹੁਤ ਖੁਸ਼ੀ ਆ ਵਿਆਹ ਦੀ। ਇੰਨੀ ਖੁਸ਼ੀ, ਕਿੰਨੀ ਖੁਸ਼ੀ?
ਬਹੁਤ ਜ਼ਿਆਦਾ। ਸੱਚੀ ਹੈ ਤੇ ਸੱਚੀ ਦਿਲੋਂ।
ਦਿਲੋਂ।
ਇੱਕ ਫਾਰਮੈਲਿਟੀ ਨਾਲ ਨਹੀਂ ਮੈਂ ਕਹਿੰਦਾ।
ਹਾਂ।
ਬਹੁਤ ਖੁਸ਼ੀ ਹੈ।
ਅੱਜ ਵਿਆਹ ਤੇ ਚੱਲੇ ਆ ਨਾ, Gopi ਦੇ ਵਿਆਹ ਤੇ ਚੱਲੇ।
ਸੱਚੀ ਗੱਲ ਹੈ।
Gopi ਦੇ ਵਿਆਹ ਤੇ ਚੱਲੇ ਆ ਜੀ। ਤੇ ਤੇ ਬਸ ਜਾਂਦੇ ਜਾਂਦੇ ਆ ਤੇ ਪਹੁੰਚ ਕੇ ਤੁਹਾਨੂੰ ਦਿਖਾਉਂਦੇ ਸਾਰਾ ਵਿਆਹ ਤੇ ਮਿਲਦੇ ਆ ਵਿਆਹ 'ਚ।
ਉਹ ਤੋਂ ਬਾਅਦ ਹੁਣ ਤੇਰੇ ਵਿਆਹ ਦੀ ਖੁਸ਼ੀ ਹੋਣੀ। ਚਾਹ ਪੀਣੀ ਹੈ?
ਨਹੀਂ, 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 ਵਲੌਗ ਸ਼ੁਰੂ ਹੋ ਗਿਆ, ਟਾਈਮ ਹੋ ਗਿਆ।
ਹਾਂ, ਨਾ, ਹਾਲੇ ਨਹੀਂ, ਹਾਲੇ ਨਹੀਂ, ਚਾਹ ਪੀਣੀ।
7 ਵੱਜ ਗਏ ਯਾਰ।
ਤੇ ਫਿਰ ਟਾਈਮ ਦਾ ਹੀ ਕੋਈ ਇਹਦੇ ਵਿੱਚ ਮਤਲਬ ਹੁੰਦਾ? ਮੈਂ ਚਾਹ ਪੀਣ ਦੇ। ਹਲੇ ਉੱਠਿਆ ਮੈਂ ਯਾਰ, ਹਲੇ।
ਆ ਜਿਹੜੀ ਨਕਲੀ ਲੱਗਦਾ ਕੰਮ।
ਨਕਲੀ ਹੋਵੇ, ਅਸਲੀ ਵੀ ਅੱਛਾ।
ਗੁੱਸਾ ਚਾਹੀਦਾ ਵਿੱਚ ਵਲੌਗ ਦੇ, ਗੁੱਸਾ।
ਮੈਨੂੰ ਇੱਕ ਗੱਲ ਸੁਣ, ਆ ਦੇਖ, ਮੈਂ ਹਲੇ ਉੱਠਿਆ, ਉੱਠਦਾ ਮੈਂ, ਮੇਰੀ ਗੱਲ ਸੁਣ, ਨਕਲੀ ਕਾ ਅਸਲੀ, ਉਹਦਾ ਕੀ ਮਤਲਬ ਹੋਇਆ? ਹਲੇ ਤਾਂ ਮੈਂ ਸੁੱਤਾ ਉੱਠਿਆ।
ਪਰਨਾ ਬੰਨ੍ਹਿਆ ਹੀ ਉੱਠ ਕੇ।
ਕੀ ਕਹਿੰਦੇ, ਇਹਨੂੰ ਇੱਕ ਅੱਧਾ ਮਿੰਟ ਲੱਗਦਾ, ਇਹਨੂੰ ਬੰਨ੍ਹ ਨਹੀਂ ਹੁੰਦਾ।
ਯਾਰ, ਜਾਅਲੀ ਕੰਮ ਨਹੀਂ ਚਾਹੀਦਾ ਮੈਨੂੰ ਵਲੌਗ 'ਚ, ਮੈਨੂੰ ਓਰੀਜਨਲ ਕੰਮ ਚਾਹੀਦਾ।
ਓਰੀਜਨਲ ਹੁਣ ਬਸ ਸਿਰ 'ਚ ਮਾਰਨਾ ਪਊਗਾ ਕੁਝ ਤੇਰੇ ਵੀ। ਇੱਧਰ ਆ ਜਾ।
ਮੂੰਹ ਤੇ ਨਾ ਲਿਆ, ਮੈਂ ਥੱਪੜ ਮਾਰਾਂ ਕੈਮਰਾ।
ਹਾਲੇ ਮੇਰੇ ਕੋਲ ਕਹਿ ਨਹੀਂ ਹੋਣਾ।
ਉਹ ਨੂੰ ਤੈਨੂੰ ਕਿ ਨਾ ਕਰਿਆ ਕਰ ਅਕਲ ਹੈ ਤੈਨੂੰ, ਕੌਣ ਦੋਵੇ ਤੈਨੂੰ ਅਕਲ ਬੁੱਢੇ ਨੂੰ?
ਚਾਹ ਬਣਾਉਣੀ?
ਉਹ ਕਾਹਦੇ ਨਹੀਂ ਹਟਦਾ, ਮੂੰਹ ਤੇ ਲੈ ਲਾ।
ਤੈਨੂੰ ਕਿ ਫੇਸ ਤੇ ਨਾ ਲਿਆ, ਤੈਨੂੰ ਅਕਲ ਆਊਗੀ ਨਾ ਜ਼ਿੰਦਗੀ 'ਚ? ਬੁੱਢਾ ਹੋ ਗਿਆ, ਸ਼ਰਮ ਕਰ ਲਿਆ ਕਰ। 30 ਤੇ 32 ਸਾਲ ਦਾ ਹੋ ਚੱਲਿਆ।
ਉਹ ਆ ਗਏ ਯਾਰ।
ਕੀ ਮੈਨੂੰ ਹਾਂ ਤੋਂ ਆਦਤ ਨਹੀਂ ਚੰਗੀ ਲੱਗਦੀ ਤੇਰੀ। ਹਾਂ।
ਚੋਇਆ ਹੀ ਆ?
ਨਹੀਂ, ਮੈਂ ਚੋਣੇ ਆ ਜਾ, ਚੋਣ ਵਾਲੀ ਲਿਆ ਦੇ।
ਕਿੱਥੇ ਦੁੱਧ, ਕਿੱਥੇ ਆਪਣਾ?
ਥੋੜਾ ਜਿਹਾ।
ਬਸ ਆਹੀ ਦਿੱਤਾ ਗਾਵਾਂ ਨੇ। ਉਹ ਆਹੀ ਦਿੱਤਾ ਗਾਵਾਂ ਨੇ ਦੁੱਧ।
ਮੈਂ ਥੱਪੜ ਸਾਲੇ ਦੇ, ਮੈਂ ਏਦਾਂ ਮਾਰੂ, ਬਾਲਟੀ ਇੱਥੇ ਰੋਲਦਾ ਨਹੀਂ ਆਉਂਦਾ। ਸ਼ਰਮ ਕਰ ਲੈ ਕੋਈ। ਹਲੇ ਚੋਣ ਦੇਣਾ ਮੈਂ। ਤੂੰ ਨਾ ਕੀ
ਚੋ ਕੇ ਆ ਗਈ, ਆਹ ਦੁੱਧ ਲੈ ਦੱਸ।
ਨਹੀਂ, ਉਹਨੇ ਦਿਖਾ ਦੇ ਚੋਈ ਚੂੜੀ ਦੁਨੀਆ ਨੂੰ।
ਵਧੀਆ।
ਸ਼ਰਮ ਦਾ ਕੁੱਤਾ ਹੈ ਸਾਲਾ।
ਹਾਂ, ਕਦ ਮਾਰਿਆ ਥੱਪੜ?
ਟੈਪ ਆਇਆ।
ਤੇ ਪਵਾਇਆ, ਮੈਂ ਕੱਲੇ ਪਵਾਉਣਾ, ਤੂੰ ਨਾ ਬਾਲਟੀ ਦਾ ਦੁੱਧ ਦਿਖਾ। ਨੰਨੇ ਦੇ।
ਹਲੇ ਚੋਣ ਜਾਣਾ ਔਰ ਮੌਕੇ 'ਚ ਕੰਮ ਨਹੀਂ ਕਰਨ ਦਿੰਦੀ, ਕਰਨ ਦਿੰਦਾ।
ਕੀ ਪਤਾ ਮੈਨੂੰ?
ਜੀ ਮੈਂ ਗੁੱਸਾ ਕਰ ਜਾਵਾਂ ਫੇਰ?
ਤੂੰ ਕਰੀ ਜਾ, ਤੇਰੇ ਗੁੱਸੇ ਨਾਲ ਸਾਨੂੰ ਨਹੀਂ ਕੋਈ ਪਰਵਾਹ।
ਨਹੀਂ, ਜੇ ਮੈਨੂੰ ਲੱਗਾ ਤਾਂ ਹੈ ਨਹੀਂ ਥੱਪੜ, ਮਾੜਾ ਜਿਹਾ ਲੱਗਾ, ਜੇ ਮੇਰੇ ਲੱਗ ਜਾਂਦਾ ਫੇਰ?
ਤੇ ਮੈਂ ਦੂਈ ਵਾਰ ਚੰਗੀ ਤਰ੍ਹਾਂ ਮਾਰ ਦਿੱਤਾ, ਨਹੀਂ ਲੱਗਾ ਸੀ ਤਾਂ।
ਡੈਡੀ ਮੇਰਾ, ਮੈਂ ਹੁਣ ਮੈਂ ਭੰਨਣ ਨੂੰ ਦਿਲ ਕਰਦਾ ਮੇਰਾ, ਕੀ ਭੰਨਣਾ?
ਭੰਨ ਗਿੱਚੀ ਬਣਾ ਔਰ ਇਹਨੂੰ, ਉਹ ਬਣ ਜਾ ਇੱਕ ਮਿੰਟ, ਤੂੰ ਉੱਠਣਾ ਬਣਾ ਮੈਨੂੰ।
ਯਾਰ ਮੈਂ
ਤੂੰ ਛੱਡ ਦੇ ਯਾਰ, ਮੈਨੂੰ ਚਾਹ ਚੂਹ ਪੀ ਲੈਣ ਦੇ। ਠੀਕ ਆ।
ਯਾਰ ਮੈਂ ਵਲੌਗ ਨਹੀਂ ਬਣਾਉਣਾ।
ਨਹੀਂ, ਬਲੌਗ ਬਣਾਉਣਾ ਤਾਂ ਹੈ ਨਾ, ਉਹ ਇਦਾਂ ਨਾ ਬਣਾ ਹੈ ਨਾ ਬਿਲਕੁਲ ਹੀ। ਹਟ ਜਾ, ਬੰਦੇ ਵਾਲੇ ਕੰਮ, ਮੈਨੂੰ ਉੱਠ ਲੈਣ ਦੇ, ਕੋਈ ਚਾਹ ਪਾਣੀ ਪੀਣ ਦੇ, ਫਿਰ ਤੇਰਾ ਬਣਾਉਂਦਾ ਬਲੌਗ ਮੈਂ, ਦੇਖਦੇ ਸੀ ਫਿਰ। ਮੈਨੂੰ ਬਾਹਰ ਬਹਿਣ ਦੇ ਯਾਰ।
ਹੈਂ?
ਬਾਹਰ ਬਹਿਣਾ ਮੈਂ, ਬਣਾ, ਰੁਕ ਜਰਾ।
ਚੰਗੀ ਤਰ੍ਹਾਂ ਪ੍ਰੈਸ ਕਰੀਂ, ਪਤਾ ਲੱਗੇ ਰੋਬ ਬਣੇ ਪੂਰਾ ਟੌਰ। ਓਏ ਹੋਏ।
ਇਹ ਜ਼ਰੂਰੀ ਨਹੀਂ ਜਿਹੜੀ ਤੂੰ ਕਰਾਉਣਾ, ਬਸ ਤਾਂ ਇਹੀ ਗੱਲ ਨਹੀਂ ਆ, ਤੁਰ ਲੱਗੇ ਖਰੇ ਕਿੰਨੇ ਡਰਾਮੇ ਕਰਨੇ।
ਮੈਂ ਤਾਂ ਚੱਲੀ ਗਿਆ, ਮੈਂ ਕਰੀ ਜਾਵੇ ਆਪੇ।
ਓਏ ਹੋਏ, ਆ ਗਏ ਪੱਗਾਂ ਪੋਚਮੀਆਂ ਵਾਲੇ, ਰਹੀਂ ਬਚ ਕੇ।
ਨਹੀਂ, ਨਹੀਂ, ਇਹ ਪਰੇ ਕਰ ਲੈ, ਮੈਂ ਨਹੀਂ ਹੁਣ ਲਾਹ ਦੇਣੀ ਆ, ਲਾਹ ਦੇਣੀ ਆ।
ਨਹੀਂ ਪਾਉਂਦਾ, ਇਹ ਨਹੀਂ ਪਾਉਂਦਾ।
ਫਿਰ ਬਣਾਉਂਦਾ ਕਾਹਨੂੰ ਆ? ਮੈਨੂੰ ਬੰਨ੍ਹ ਲੈਣ ਦੇ ਪਰੇ ਨੂੰ, ਮੇਰੇ ਤੋਂ ਇਦਾਂ ਨਹੀਂ ਬੱਝਣੀ ਫਿਰ। ਉਹ ਯਾਰ ਮੈਂ ਵਿਆਹ ਦੇਖਣ ਚੱਲਾਂ Gopi ਦਾ।
ਚੱਲੇ ਕਿੱਥੇ ਆ?
ਮੈਨੂੰ ਪੱਗ ਬੰਨ੍ਹ ਲੈਣ ਦੇ।
ਪੱਗ ਡੈਡੀ ਬੰਨ੍ਹਦਾ, ਪੂਰੇ 17 ਮਿੰਟ ਹੋ ਗਏ ਬੰਨ੍ਹਦੇ ਨੂੰ, ਹਲੇ 26 ਮਿੰਟ ਹੋਰ ਲੱਗਣੇ ਆ।
ਕੋਈ ਪਰੇ ਕਰ ਯਾਰ, ਮੈਨੂੰ ਬੰਨ੍ਹ ਤਾਂ ਲੈਣ ਦੇ, ਪਰੇ ਕਰ।
ਬੰਨ੍ਹੀ ਹੋਈ ਦੇਖੀ ਹੈ ਨਾ।
ਹਾਂ, ਫੇਰ ਦੇਖੀ ਤੂੰ। ਹਾਲੇ ਕਈ ਕੁਝ ਕਰਨਾ ਪੈਣਾ, ਹਾਲੇ ਰੁਕ। ਉਹ ਯਾਰ ਪਰੇ ਕਰ।
50 ਨਹੀਂ ਬੰਨ੍ਹਦੇ?
50 ਨਹੀਂ ਬੰਨ੍ਹਦੇ, ਮੇਰਾ ਮੱਥਾ ਬਹੁਤ ਬੜਾ। ਚੱਲ ਪਰੇ ਕਰ।
ਚਲੋ।
ਮੈਨੂੰ ਕਰ ਲੈਣ ਦੇ।
ਪੂਣੀ ਕਰਾਈ ਮੰਮੀ ਨੇ?
ਮੰਮੀ ਨੇ ਕਰਾਈ ਆ, ਹੋਰ ਕਿਹਨੇ ਕਰਾਉਣੀ ਆ?
ਓਏ ਹੋਏ, ਮਾਤਾ ਪੂਣੀ ਕਰਾਤੀ? ਮੇਰੀ ਵੀ?
ਇਹਦੀ ਪੂਣੀ ਕਰਾਉਣ ਵਾਲੀ ਆਊਗੀ, ਉਹ ਆਪੇ ਕਰਾਊ।
ਹੈਂ?
ਤੇਰੀ ਪੂਣੀ ਕਰਾਉਣ ਵਾਲੀ ਆਊਗੀ, ਉਹ ਆਪ ਕਰਾਊਗੀ, ਹੁਣ ਮੰਮੀ ਨੇ ਕਰਾਉਣੀ ਕਹਾਂ।
ਓਏ ਹੋਏ ਹੋਏ।
ਹਾਂ। ਚੱਲ ਯਾਰ ਪਰੇ ਹੋ। ਕੋਈ ਗੱਲ ਨੀ ਯਾਰ। ਇਹ ਤੂੰ ਬੱਚੇ ਤੇਰੇ ਤੇ ਤਾਂ ਉਹ ਢੂਹੇ ਤੇ ਕੈਮਰਾ ਹੀ ਰੱਖੀ ਜਾਂਦਾ, ਕੀ ਬੰਦਾ ਕਰ ਲੂਗਾ?
ਤੇ ਪੱਗ ਕਾਹਦੇ ਖੋਲ੍ਹ ਲਈ ਐ?
ਤੂੰ ਨਹੀਂ ਬੰਨ੍ਹਣ ਦਿੱਤੀ ਮੈਨੂੰ ਚੱਜ ਨਾਲ। ਤੂੰ ਪਰੇ ਨਹੀਂ ਚੜ੍ਹਿਆ। ਏਦਾਂ ਤੇ ਕੰਮ ਕਚਾਲੇ ਪੈ ਜਾਂਦਾ। ਜਿਹੜੇ ਬੰਦਾ ਕੌਣ, ਤੂੰ ਮੇਰੀ ਗੱਲ ਸੁਣ, ਇਹ ਰੱਖ ਲੈ ਪਹਿਲਾਂ, ਫੇਰ ਦੇਖਦੇ ਆਂ।
ਪੱਗ ਦੀਆਂ ਪੂਣੀਆਂ ਕਰਾਇਆ ਕਰੇਂਗੀ।
ਤੂੰ ਮਾਂ ਨੂੰ ਨਾ ਵਿੱਚ ਲੈ, ਤੈਨੂੰ ਮੈਂ ਦੱਸੀ ਜਾਂਦਾ।
ਨਹੀਂ, ਨਹੀਂ ਲੈਂਦਾ, ਨਹੀਂ।
ਬੰਦੇ ਵਾਲੇ ਕੰਮ ਕਰ ਲੈ, ਪਿੱਛੇ ਹੋ ਜਾ।
ਓਏ ਆ ਗਿਆ ਈ ਸੁੱਖ।
ਜਿਹਨੂੰ ਕਹਿੰਦੇ ਸੀ ਉਹ ਵੀ ਪਹਿਲਾਂ ਆ ਗਿਆ ਤੁਹਾਡੇ ਨਾਲ ਤਿਆਰ।
ਤਿਆਰ ਆ? ਹੈਂ?
ਤਿਆਰ ਹੀ ਆ, ਤਿਆਰ ਨੂੰ ਕੀ ਆ? ਇਹਨੂੰ ਉਹ ਤੂੰ ਵਿੱਚ ਲਿਆ ਆਪਣਾ ਵਾ।
ਓ ਭਰਾਵਾ, ਕਰ ਲੈਣ ਦੇ ਕੁਛ।
ਯਾਰ ਡੈਡੀ ਨਾ, ਮੈਂ ਜਾਣਾ ਹੀ ਨਹੀਂ, ਜਾਣਾ ਹੀ ਨਹੀਂ ਵਿਆਹ ਤੇ।
ਨਾ ਜਾ, ਮੈਂ ਚੱਲ ਜਾਣਾ ਫਿਰ।
ਅਸੀਂ ਤਿਆਰ ਹੋ ਗਏ ਆ, ਠੀਕ ਹੈ, ਚੈੱਕ ਕਰੋ। ਓਏ ਹੋਏ।
ਚਲ।
ਡੈਡੀ, ਕਿੱਥੇ ਲੱਭੋ?
ਆਪਾਂ ਚੱਲੇ Gopi ਦੇ ਵਿਆਹ ਤੇ।
Gopi ਦੇ ਵਿਆਹ ਤੇ ਚੱਲੇ ਆ। ਦੇਖੋ, ਪੱਗ ਪੂਰੀ ਠੋਕ ਕੇ ਬੰਨ੍ਹੀ ਪਾਪੇ ਨੇ।
ਬਿਲਕੁਲ।
ਠੀਕ ਹੈ, ਓਏ ਹੋਏ, ਫੌਜੀ ਲੱਗਦਾ। ਪੂਰੀ ਟੌਰ।
ਹਾਂ।
ਮੇਰੀ ਆ, ਮੇਰੀ ਟੌਰ।
ਤੇਰੀ ਆ, ਮੇਰੀ ਕਾਹਦੀ ਆ ਹੁਣ?
ਤੇਰਾ ਕੋਈ ਰੋਹਬ ਨਹੀਂ।
ਮੈਂ ਸਿਆਣੇ ਬੰਦੇ ਦੀ ਥੋੜ੍ਹੀ ਹੁੰਦੀ ਕੋਈ ਟੌਰ।
ਠੀਕ ਹੈ, ਬਾਕੀ ਮਿਲਦੇ ਆ ਵਿਆਹ 'ਚ।
ਟੌਰਾਂ ਹੁੰਦੀਆਂ ਮੁੰਡਿਆਂ ਦੀਆਂ।
ਗੱਲਬਾਤ ਯੈਸ ਹੈ ਪੂਰੀ।
ਬਿਲਕੁਲ, ਬਿਲਕੁਲ।
ਡੈਡੀ, ਰੋਲ ਹੈਗਾ।
Gopi ਤੋਂ ਬਾਅਦ ਹੋਣਾ ਤਿਆਰ ਤੇਰੇ ਵਿਆਹ ਨੂੰ। ਹੋ ਗਿਆ ਖੁਸ਼? ਕਰਤਾ ਖੁਸ਼?
ਅੱਛਾ, ਝੂਠਾ ਹੀ ਹੈ।
ਨਹੀਂ ਤਾਂ ਯਾਰ, ਹੋਊਗਾ ਹੀ, ਹੋਊਗਾ ਹੀ ਸਾਲਾ, ਵਿਆਹ ਹੋਣਾ ਵੀ ਫੇਕ ਆ।
ਤੁਸੀਂ ਹੁਣ ਐਕਟਿੰਗ ਡਰਾਮੇਬਾਜ਼ੀ।
ਮੈਂ ਕਾਹਨੂੰ ਕਰਾਂ? ਮੰਮੀ ਨੂੰ ਰਹਿਣ ਦੇ ਉੱਥੇ, ਮੰਮੀ ਨੂੰ ਰਹਿਣ ਦੇ।
ਚੱਲੇ ਅਸੀਂ। ਜੱਚਦੀਆਂ।
ਹਾਂ, ਹਾਂ, ਚਿੱਟੀਆਂ ਚੰਗੀਆਂ ਲੱਗਦੀਆਂ।
ਚਲੀਏ?
ਹੋਰ, ਹੋਰ, ਚਲੋ।
ਮੱਲ ਤਿਆਰੀ ਆ?
ਐਨ ਫੁੱਲ ਭਾ।
ਚੱਲੇ ਆ ਜੀ। ਗੱਡੀ।
ਗੱਡੀ ਮੈਂ ਕਹਿਣ ਲੱਗਾ ਤੇ ਹੁਣ ਮੈਂ ਨਹੀਂ ਕਹਿਣਾ, ਤੂੰ ਹੀ ਕਹਿ ਦੇ। ਕੀ ਇਹ? ਝੋਟੀ।
ਝੋਟੀ ਆ, ਝੋਟੀ ਗੰਦੀ ਆ।
ਝੋਟੀ ਗੰਦੀ, ਝੋਟੀ ਧੋਣੇ। ਉਹ Gopi ਨੇ ਵਿਆਹ ਚ ਲਿਜਾ ਕੇ ਤੂੰ ਕਹਿੰਦਾ ਉੱਤੇ ਧੋ।
ਨਹੀਂ, ਨਹੀਂ, ਇਹ ਜਿੱਦਣ ਆਪਣੇ ਫੁੱਲ ਲੱਗਣੇ ਉਦਣੇ ਧੋਣੀ ਆ ਇਹ।
ਨਹੀਂ, ਫੁੱਲ ਕੋਈ ਬੜੀ ਸਾਰੀ ਚ ਲਾਵਾਂਗੇ।
ਨਹੀਂ, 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 ਇਹਦੇ ਚ ਲਾਉਣੇ ਆ।
ਲੰਮੀ ਜਿਹੀ ਚ।
ਓ, ਰੁਕ, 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 ਰੁਕ।
ਇਹ ਲੱਗਦਾ ਗਲੀ ਛਡਾਊ।
ਨਹੀਂ। ਹੋਰ ਕਿੱਦਾਂ, ਠੀਕ ਹੈ ਭਾਜੀ?
ਠੀਕ ਹੈ ਜੀ।
ਕਾਇਮ ਹੈ ਸਿਹਤ?
ਹਾਂਜੀ।
ਮੇਰੇ ਤੋਂ ਡਰਦੇ ਆ ਕਿ ਬਾਪੂ ਤੋਂ ਡਰਦੇ ਆ?
ਬਾਪੂ ਤੋਂ ਡਰਦੇ ਆ।
ਇਹਨੇ ਵੀ ਨਸ਼ਾ ਕੀਤਾ ਹੋਇਆ। ਲੜ ਸੈੱਟ ਆ?
ਬਿਲਕੁਲ, ਬਿਲਕੁਲ, ਚੱਲ।
ਅੱਖਾਂ ਬੜੀਆਂ ਸੁੱਜੀਆਂ, ਖਾਧਾ ਕੀ ਅੱਜ?
ਭਰਾਵਾ, ਕੁਛ ਨਹੀਂ ਖਾਧਾ। ਉੱਥੇ ਖਾਣਾ ਜਾ ਕੇ।
ਆਲੂ ਵਾਲੇ ਪਰੌਂਠੇ ਖਾਧੇ।
ਗੋਲੀਆਂ ਕੈਪਸੂਲ ਸਹੀ ਨਹੀਂ ਹੁੰਦਾ ਸਿਹਤ ਲਈ। ਚਲੋ ਕੋਈ ਗੱਲ ਨਹੀਂ, ਬਦਮਾਸ਼ੀ ਏਦਾਂ ਹੀ ਹੁੰਦੀ ਐ।
ਹਰਾਮਜ਼ਾਦੇ, ਨਾ ਜਲੂਸ ਕੱਢ ਮੇਰਾ।
ਇਹ ਗੱਲਾਂ ਨਹੀਂ ਕਰਨ ਵਾਲੀਆਂ।
ਅਕਲ ਦੀ ਗੱਲ ਕਰ ਲੈ ਜੇ ਕਰਨੀ ਤਾਂ। ਮੈਂ ਤੈਨੂੰ ਦੱਸਦਾ, ਮੈਂ ਘਰ ਨੂੰ ਚੱਲ ਜਾਣਾ। ਹਾਲੇ ਵਿੱਚ ਵੀ ਨਹੀਂ ਬੈਠਾ, ਮੈਂ ਘਰ ਨੂੰ ਚੱਲ ਜਾਣਾ।
ਨਸ਼ਾ ਕੋਈ ਕਰਦੇ ਜ਼ਿੰਦਗੀ 'ਚ? ਪਹਿਲਾਂ ਕੀਤਾ, ਦੱਸੋ।
ਮੈਂ ਨਹੀਂ ਉਹ ਕੀਤਾ ਕੋਈ ਵੀ।
ਹਾਂ, ਅੱਜ ਕੀਤਾ ਕੁਛ?
ਜੇ ਉਹ ਛੱਡਿਆ ਨਹੀਂ ਕੋਈ, ਸਾਰੇ ਹੀ ਕਰਦੇ।
ਮਿਲਦੇ ਆ ਜੀ ਵਿਆਹ ਤੇ। ਚੱਲ ਪਏ ਆ, ਘਰੋਂ ਤੁਰ ਪਏ ਆ।
ਬਿਲਕੁਲ, ਬਿਲਕੁਲ।
ਤੁਰ ਪਏ, ਤਾਏ ਨੂੰ ਮੋਹਰੋਂ ਚੱਕਣਾ।
ਹਾਂ।
ਤਾਇਆ ਰਾਦਾ ਉੱਥੇ ਰਾਹ 'ਚ ਉਹਨੂੰ ਚੱਕਣਾ ਤਾਏ ਨੂੰ। ਡੈਡੀ ਚਲੀਏ?
ਚਲੋ, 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 ਚਲੋ।
ਰੋਹਬ ਡੈਡੀ ਤੁਹਾਡਾ ਹੀ ਆ, ਅਸੀਂ ਤਾਂ ਨਾਲ ਉਦਾਂ ਹੀ ਆ ਭਰਾਵਾ, ਅਸੀਂ ਤਾਂ ਤੁਹਾਡੇ ਬਾਡੀਗਾਰਡ ਆ।
ਉਹ ਕੋਈ ਰੋਹਬ ਨਹੀਂ।
ਨਹੀਂ, ਨਹੀਂ ਯਾਰ, ਜਿਹੜੀ ਗੱਲ ਹੈਗੀ ਹੈਗੀ ਆ।
ਗੱਲਾਂ ਆ?
ਹਾਂ, ਠੀਕ ਆ।
ਵਾਲੀ ਗੱਲ ਨਹੀਂ। ਬਿਲਕੁਲ ਠੀਕ ਹੈ ਨਾ, ਵਧੀਆ ਸਾਰਾ ਕੁਝ।
ਨਾਲ ਦੇ
ਖੁਸ਼ੀ ਆ, ਚਲੋ ਉਹਦਾ ਹੋਊਗਾ, ਬਾਅਦ ਚ ਤੇਰੀ ਵਾਰੀ ਆ ਜਾਊ। ਏਦਾਂ ਚੱਲੀ ਜਾਵੇ ਕੰਮ ਜੀਂਦੇ ਜੀਂਦੇ ਸਾਡੇ ਪਾਸੇ।
ਨਹੀਂ, ਨਹੀਂ ਡੈਡੀ।
ਹੋਰ ਇਹ ਬਣ ਗਿਆ। ਹਾਂ, ਲਾ ਕਰ।
ਵਿਆਹ ਤਾਂ ਹੋ ਜਾਣਾ ਸੀ ਮੇਰਾ। ਹਾਂ। ਉਹਦਾ ਸਾਡੇ ਬਾਪੂ ਦਾ ਰਿਕਾਰਡ ਖਰਾਬ ਸੀ।
ਬਾਪੂ ਅੜ ਗਿਆ।
ਰਿਕਾਰਡ ਖਰਾਬ ਸੀ।
ਰਿਕਾਰਡ ਨਹੀਂ ਮੇਰਾ ਕੋਈ ਖਰਾਬ। ਸਾਲਿਆ, ਮੈਂ ਤੈਨੂੰ ਪਹਿਲਾਂ ਦੱਸ ਦਵਾਂ। ਉਦਾਂ ਚਲੋ ਅੜ ਪੁੜ ਵੀ ਐਡਾ ਨਹੀਂ, ਉਹ ਵੀ ਤੂੰ ਹੀ ਗਰਮ ਕਰਦਾ ਇਸ ਵੇਲੇ।
ਠੀਕ ਆ, ਉਹਦੇ ਚੱਕਰ 'ਚ ਥੋੜਾ ਜਿਹਾ ਕੰਮ ਲੇਟ ਆ, ਨਹੀਂ ਤਾਂ
ਰਿਕਾਰਡ ਦਾ ਸਾਲਾ ਬਣਦਾ।
ਕੰਮ ਹੋ ਜਾਣਾ ਸੀ ਹੁਣ।
ਅਕਲ ਦੀਆਂ ਗੱਲਾਂ ਕਰਿਆ ਕਰ ਓਏ।
ਡੈਡੀ, ਪਤਾ ਕੀ, ਆਪਣਾ ਹੈਗਾ ਫੈਮਿਲੀ। ਆਪਾਂ
ਫੈਮਿਲੀ ਚ ਹੁਣ ਤੇ ਇੱਜ਼ਤ ਚੱਲਣੀ ਆ ਬਿਨਾਂ ਗੱਲ ਤੋਂ ਹੀ।
ਇਹ ਆਪਣਾ ਇਹ ਪਰਿਵਾਰਕ ਹੈ।
ਠੀਕ ਹੈ, ਚਲੋ।
ਹੋਰ ਠੀਕ ਹੈ ਸਾਰੇ ਭਰਾ ਵਧੀਆ, ਲਵ you ਸਾਰੇ ਭਰਾਵਾਂ ਨੂੰ, ਜਿਹੜੇ ਭਰਾ ਬਾਹਰ ਆ, ਇੱਥੇ ਆ, ਭੈਣਾਂ ਭਰਾ ਸਾਰਿਆਂ ਨੂੰ ਬਹੁਤ ਸਾਰਾ ਪਿਆਰ। ਏਦਾਂ ਹੀ ਅੱਜ ਅਸੀਂ Gopi ਦੇ ਵਿਆਹ ਤੇ ਜਾ ਰਹੇ ਆਂ, ਏਦਾਂ ਹੀ ਤੁਸੀਂ ਸਾਡੇ ਵਿਆਹ ਤੇ ਵੀ ਆਉਣਾ।
ਬਸ, ਬਸ।
ਆਪਣੇ ਵਿਆਹ ਤੇ ਮੈਂ ਸਾਰੇ ਹੀ ਸੱਦਣੇ।
ਸਾਰੇ, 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 ਸਭ ਸੱਦਾਂਗੇ।
ਜਿੰਨੀ ਜ਼ਮੀਨ ਹੈਗੀ ਹੈ ਨਾ, ਵੇਚ ਕੇ ਪੈਲਸ ਐਡਾ ਬੜਾ
ਕੇ ਨਹੀਂ, ਸਾਰੀ ਜ਼ਮੀਨ 'ਚ ਟੈਂਟ ਲਾ ਦੇਣਾ।
ਪਿੰਡ ਵਾਲੀਆਂ ਖੱਤੀਆਂ 'ਚ ਤਾਂ ਹਲਵਾਈ ਲੱਗੂਗਾ।
ਉੱਥੇ ਤਾਂ ਹਲਵਾਈ ਚੱਲਣੇ ਆ।
ਨਹੀਂ, ਨਹੀਂ, ਪਤਾ ਕਿੱਦਾਂ, ਚਲੋ ਹਾਸੇ ਮਜ਼ਾਕ ਦੀਆਂ ਡੈਡੀ ਆਪਾਂ ਰੀਲਾਂ ਪਾਉਂਦੇ, ਸਾਰਾ ਕੁਝ ਕਰਦੇ ਆਂ ਵਧੀਆ ਨਾ, ਮਜ਼ਾਕ ਵੀ ਕਰਦੇ ਆਂ, ਪਰ ਆਪਾਂ ਹੈਗੇ ਬਦਮਾਸ਼ ਆ, ਇਹ ਪਹਿਲਾਂ ਹੀ ਕਹਿ ਦਈਏ, ਕਿਉਂਕਿ ਐਵੇਂ ਇਹ ਲਾਈਟਲੀ ਨਾ ਲੈ ਲਿਓ ਇਸ ਗੱਲ ਨੂੰ, ਕਿਉਂਕਿ ਮੈਂ ਬਦਮਾਸ਼, ਮੇਰਾ ਬਾਪ ਬਦਮਾਸ਼।
ਕਿਹੜੀ ਬਦਮਾਸ਼ੀ ਤੇਰੇ 'ਚ ਤਾਂ ਮੇਰੇ
ਨਹੀਂ, ਨਹੀਂ, ਠੀਕ ਹੈ, ਮੈਂ ਥਾਣੇ ਹੁਣੇ ਰਿਕਾਰਡ ਚੈੱਕ ਕਰਾ ਦੇਵਾਂ।
ਕਰਾ ਦੇ।
ਠੀਕ ਹੈ।
ਉਹ ਤਾਂ ਕਿਤੇ ਨਾਂ ਹੀ ਨਹੀਂ ਲੱਭਣਾ।
ਹਜੇ ਤੱਕ ਵੀ ਮੋਟਰਸਾਈਕਲ ਇੱਦਾਂ ਜੰਗਾਲ ਪਏ ਉਹਨਾਂ ਨੂੰ।
ਕਿਤੇ ਨਹੀਂ ਨਾਂ ਲੱਭਣਾ। ਉੱਪਰ ਭਾਵੇਂ ਹੋਊਗਾ।
ਮੋਟਰਸਾਈਕਲਾਂ ਨੂੰ ਏਦਾਂ ਹੀ ਜੰਗਾਲ ਲੱਗਾ ਪਿਆ ਜਿਹੜੇ ਆਪਾਂ ਚੱਕੇ ਸੀ।
ਉਹ ਤੂੰ ਥੱਪੜ ਨਾ ਸਾਲਿਆ ਖਾਈਂ ਬਿਨਾਂ ਗੱਲ ਤੋਂ ਹੀ।
ਏਦਾਂ ਫੜ ਹੋਏ ਵਾ ਅਗਲੇ ਨੇ, ਉਹਨਾਂ ਨੇ ਉਹ ਵੀ ਨਹੀਂ ਲੈ ਕੇ ਗਏ ਜਿਨ੍ਹਾਂ ਦੇ
ਕੋਈ ਕੱਖ ਨਹੀਂ ਹੋਣਾ, ਉਹਨੇ ਸਾਤੋਂ ਮੁਫਤ ਦੇ ਕਢਵਾ ਲੈਣੇ ਆ। ਮੁਫਤ ਦੇ ਹੀ ਸਾਰਾ ਕੁਝ।
ਤੈਂ ਮੰਨਣੇ ਵੀ ਆ ਵੀ ਹਾਂਜੀ।
ਅਸੀਂ ਤਾਂ ਕਿਸੇ ਦੇ ਚੱਕੇ ਸੁਣੇ, ਉਹ ਵੀ ਦੱਸਣੇ ਆ ਵੀ ਅਸੀਂ ਕੀਤੇ ਹੋ।
ਅਸੀਂ ਆ ਵੀ ਕੀਤਾ ਜੀ।
ਤੂੰ ਨਾ ਪੁੱਠੇ ਕੰਮ ਕਰ, ਹਾਸੇ ਹਾਸੇ ਢੂਆ ਬਣਾ ਦੇਣਾ।
ਯਾਰ, ਵਲੌਗ 'ਚ ਏਦਾਂ ਹੀ ਚੱਲਦਾ।
ਇਹ ਵਲੌਗ 'ਚ ਕੀ ਹੋਊਗਾ? ਵਲੌਗ 'ਚ ਦੇਖਣਾ ਦੇਖ ਲੈਣਾ, ਅੰਦਰ ਅਸੀਂ ਹੋਏ ਹੋਣਾ। ਉੱਥੇ ਨਹੀਂ ਕਿਸੇ ਨੇ ਛਡਾਉਣੇ, ਤੈਨੂੰ ਮੈਂ ਦੱਸ ਦਿੰਦਾ।
ਯਾਰ, ਆਪਣਾ ਇਹ ਹੈਗਾ ਫੈਮਿਲੀ।
ਅਖਬਾਰ 'ਚ ਉਦੋਂ ਪਹੁੰਚਦੀ ਹੁੰਦੀ ਜਦੋਂ ਇਹ ਸੇਵਾ ਹੋਈ ਹੁੰਦੀ ਹੈ। ਫੇਰ ਕਹਿਣਾ ਤੇ ਜਰਾ ਪਹਿਲਾਂ ਦੱਸ ਦਿੰਦੇ, ਉਸ ਵੇਲੇ ਤੁਰ ਨਹੀਂ ਹੁੰਦੇ ਹੁਣ।
ਤੇ ਸਿਫਾਰਸ਼ ਦਾ ਵੀ ਫਾਇਦਾ ਨਹੀਂ ਹੋਣਾ।
ਠੀਕ ਹੈ, ਆਪਾਂ ਬਦਮਾਸ਼ ਆ। ਠੀਕ ਹੈ।
ਤੂੰ ਬਹੁਤ
ਆਪਣੀ ਪੂਰੀ ਚਲੰਤ ਹੈ।
ਚਲੰਤ ਆ ਤੇਰੀ ਚਲੰਤ, ਤੈਨੂੰ ਕਹੀ ਜਾਨਾ, ਅੱਧਾ ਘੰਟਾ ਬਾਅਦ ਚ ਪਹੁੰਚਦੀ, ਸਾਰਾ ਕੰਮ ਹੋਏ ਤੇ।
ਨਾਰਮਲ ਕਹਿੰਦੇ ਆਏ ਉਹ ਚਹਾ ਨਾ ਕਹੇ ਵਿਚੋਲੀ ਵਾਲਾ ਜਾਂ ਏਦਾਂ ਕੋਈ ਆਪਣੇ ਹਿਸਾਬ ਨਾਲ ਵਿੱਚੋਂ ਕੱਟ ਦੇਈਂ।
ਚਲੋ।
ਯਾਰ ਕੱਟਣਾ ਕੁਝ ਨਹੀਂ ਸਰ, ਮੈਂ ਸਹੁੰ ਖਾ ਕੇ ਕੈਮਰਾ ਚੱਕਦਾ।
ਕੱਟੂੰਗਾ, ਤੂੰ ਕਦੇ ਬਣਾਉਂਗਾ ਵੀ ਨਾ, ਤੂੰ ਕਹਿੰਦਾ ਕੱਟਣਾ।
ਯਾਰ ਜਿਹੜੀ ਗੱਲਾਂ ਠੀਕ ਹੈ।
ਤੇ ਕਦੇ ਬਣਾਉਂਗਾ ਨਾ, ਨਾ ਬਣਾ ਇਦਾਂ ਦਾ ਲਊਂਗਾ।
ਪਹਿਲੀ ਗੱਲ ਸਿੱਧੀ ਹਿਸਾਬ ਸਿੱਧੀ ਧਮਕੀ ਆ, ਇੱਕ ਠੋਕ ਕੇ ਕਹਿੰਦੇ ਆ, ਠੀਕ ਹੈ, ਪਿਆਰ ਆ ਸਾਡਾ ਪ੍ਰਸ਼ਾਸਨ ਨਾਲ।
ਅੱਛਾ, ਪ੍ਰਸ਼ਾਸਨ ਕਹਿੰਦਾ ਹਰ ਕੰਮ ਕਰੋ ਇਹ ਤੇ ਗੱਲਾਂ ਕਰੋ ਮੁੱਕਦੀਆਂ।
ਨਹੀਂ। ਕਿਉਂਕਿ ਪ੍ਰਸ਼ਾਸਨ ਨਾਲ ਸਾਡਾ ਇੰਨਾ ਪਿਆਰ ਆ, ਪਿੱਛੇ ਜੇ ਅਸੀਂ ਮਨਾਲੀ ਜਾ ਕੇ ਆਏ ਆ, ਜਾਂਦੇ ਆ ਸਾਡਾ ਚਲਾਨ ਕੀਤਾ
2000 ਪਿੰਡ ਇੱਥੇ ਹੋ ਗਿਆ, ਪਿੰਡ ਦੇ ਕੋਲੇ ਹੀ ਆ, ਪਿੰਡੋਂ ਨਿਕਲਦੇ ਆ ਤੇ
ਚਲਾਨ ਹੋ ਗਿਆ ਸਾਡੀ ਝੋਟੀ ਦਾ।
ਹਾਂ।
ਪ੍ਰਸ਼ਾਸਨ ਨਾਲ ਸਾਡਾ ਇੰਨਾ ਕੁ ਪਿਆਰ ਆ।
ਬੜਾ ਪਿਆਰ
ਠੀਕ ਹੈ, ਤੇ ਚਲੋ ਕੋਈ ਗੱਲ ਨਹੀਂ, ਜਿਨ੍ਹਾਂ ਨੂੰ ਅਸੀਂ ਫੋਨ ਵੀ ਕੀਤਾ ਉਹਨਾਂ ਦਾ ਵੀ ਧੰਨਵਾਦ ਆ। ਠੀਕ ਹੈ, ਅਸੀਂ ਫੋਨ ਕੀਤਾ ਸਿਫਾਰਸ਼ ਨੂੰ, ਅਗਲੇ ਨੇ ਕਿਹਾ, ਕਹਿੰਦੇ ਹੋਰ ਬਣਦਾ ਉਹ ਵੀ ਕਰੋ ਇਹਦਾ।
ਦਰਵਾਜ਼ਾ ਕਰੋ ਕਹਾ ਗੱਲਾਂ ਕਰੇ ਸਾਲਾ।
ਓਏ ਯਾਰ, ਬਹੁਤ ਸਾਰਾ ਬਹੁਤ ਸਾਰਾ ਪਿਆਰ ਹੈ ਯਾਰ ਸਾਰਿਆਂ ਨੂੰ, ਬਹੁਤ ਸਾਰਾ ਪਿਆਰ ਹੈ, ਲਵ you ਹੈ ਯਾਰ ਸਾਰਿਆਂ ਨੂੰ।
ਉਹ ਸਿਫਾਰਸ਼ ਦਾ ਫਾਇਦਾ ਹੀ ਇਹ ਹੁੰਦਾ। ਬਿਲਕੁਲ ਬਿਲਕੁਲ।
ਡੈਡੀ, ਬਾਕੀ ਜੇ ਤੂੰ ਨਸ਼ੇ ਛੱਡ ਦੇ ਨਾ, ਮੇਰੀ ਜ਼ਿੰਦਗੀ ਮੋਰਲੀ ਸੌਖੀ ਹੋ ਜਾਣੀ ਹੈ।
ਮੈਂ ਤਾਂ ਹੋਰ ਵਧਾਉਂਗਾ ਇਹ ਹਿਸਾਬ ਨਾਲ। ਤੂੰ ਸਾਲਿਆ ਬਿਨਾਂ ਫੇਕ ਤੇ ਬਿਨਾਂ ਗੱਲ ਤੋਂ ਮੈਨੂੰ ਬਦਨਾਮ ਕਰੀ ਜਾਂਦਾ।
ਆ ਫੇਕ ਲੱਗਦਾ, ਫੇਕ ਲੱਗਦਾ। ਡਰਾਮਾ ਲੱਗਦਾ, ਡਰਾਮਾ ਲੱਗਦਾ।
ਡਰਾਮੇ ਨਾ ਕਰ, ਨਾ ਕਰਾ।
ਪ੍ਰਦੂਸ਼ਣ ਕਰਾਇਆ।
ਪ੍ਰਦੂਸ਼ਣ ਨਹੀਂ ਕਰਾਇਆ ਦਾ।
ਉੱਥੋਂ ਕਰਾ ਲਾ, 5 ਮਿੰਟ ਲੱਗਣੇ ਆ।
ਯਾਰ।
ਉਹ ਕੰਡੇ ਦੇ ਕੋਲੋਂ।
ਬਸ ਕਰੋ।
ਅੱਛਾ, ਬਸ ਕਰ।
ਚੱਲ ਫੇਰ ਲੱਗ ਜਾਣਾ ਪਤਾ।
ਚੱਕਣਾ।
ਯਾਰ ਗੱਡੀ।
ਬੜਾ ਧਿਆਨ ਜਿਹਾ ਸੀ ਨਾ।
ਤਾਂ ਉਦਾਸ ਲੱਗਦਾ।
ਬੜੇ ਹੋਰ ਹਿਸਾਬ ਨਾਲ ਖੜਾ।
ਤਾਏ ਨੂੰ ਰਾਹ ਚੋਂ ਚੱਕਣਾ ਸੀ। ਰੋਕੀ, ਰੋਕੀ, ਓ ਰੋਕੀ। ਚਲੀਏ ਵਿਆਹ ਦੇ।
ਹਾਂ, ਚਲੀਏ ਵਿਆਹ।
ਉਹਦੇ ਮਿਲ, ਮਿਲ ਭਰਾ ਨੂੰ, ਮਿਲ ਭਰਾ ਨੂੰ, ਮਿਲ ਭਰਾ ਮਗਰ ਬਿਠਾ ਲਿਆ।
ਓਏ ਆ ਜਾਓ, ਆ ਜਾਓ।
ਆਓ ਮਹਾਰਾਜ।
ਆ ਜਾਓ, ਬੈਠੋ।
ਜੀ ਆਇਆਂ ਨੂੰ, ਜੀ ਆਇਆਂ ਨੂੰ।
ਬੈਠੋ, ਬੈਠੋ ਤਾਇਆ ਜੀ, ਬੈਠੋ, ਬੈਠੋ।
ਬੈਠੋ ਜੀ, ਬੈਠੋ, ਚਲੋ।
ਚਲੀਏ।
ਚਲੋ ਜੀ, ਚਲੋ।
ਓਏ ਹੁਣ ਗੱਲ ਬਣੀ, ਮੈਂ ਵੀ ਮਿਸ ਕਰ ਰਿਹਾ ਤਾਂ ਦਿਲ ਨਹੀਂ ਸੀ ਲੱਗ ਰਿਹਾ।
ਅੱਛਾ, ਦਿਲ ਲੱਗ ਜੂ ਹੁਣ।
ਤਾਂ ਇਹ ਉਹ ਨਹੀਂ, ਇੱਥੇ ਉਹ ਵਾਲਾ ਕਿਹੜਾ ਜਦੋਂ ਏਦਾਂ ਕਰਨਾ, ਠੀਕ ਹੈ, ਜਦੋਂ ਏਦਾਂ ਛਾਤੀ 'ਚ ਮੁੱਕਾ।
ਅੱਛਾ।
ਜਦੋਂ ਏਦਾਂ।
ਛਾਤੀ ਬਣਾ ਉਹਦੀ।
ਬਣਾ ਦੇ ਭੈਣ ਚੋ ਅਮਲੇ ਦੀ। ਉਹ ਖਾਣ ਨੂੰ ਤਾਂ ਦੇ ਦਿਓ ਪਹਿਲਾਂ ਮਾੜਾ ਮੋਟਾ।
ਆ ਮਿੱਠਾ ਲਿਆ ਨਹੀਂ ਖਾਣ ਨੂੰ, ਪਤਾ ਨਹੀਂ ਕਿਉਂ। ਤੈਂ ਕੀ ਕਿਹੜੀ ਬਰਫੀ ਖਾਧੀ ਆ?
ਹੈਂ?
ਕੀ ਖਾਣ ਲੱਗੇ ਆ?
ਕੜਾਹ।
ਕੁਝ ਖਾ ਵੀ ਲੈਣ ਦੇ ਹੁਣ।
ਦਿਖਾਓ ਰੇੜੀ, ਕੀ ਖਾਂਦੇ ਉੱਪਰ ਦਿਖਾਓ, ਕੌਲੀ ਕਰੋ ਯਾਰ।
ਆ ਲੈ ਦੇਖ ਲੈ, ਬਿਰਜੂ ਦੀ ਬਰਫੀ।
ਬਿਰਜੂ ਦੀ ਬਰਫੀ ਖਾਣ ਲੱਗੇ ਆ, ਠੀਕ ਹੈ, ਡੱਬਾ ਲੈਣ ਦੀ ਹਿੰਮਤ ਨਹੀਂ, ਕੌਲੀ ਚ ਪਵਾ ਲਈ।
ਕੌਲੀ ਚ ਪਵਾ ਲਈ ਆ।
ਸਾਡੀ ਰਾਮ ਰਾਮ, ਸਾਡੀ ਟੀਮ ਰਾਹ 'ਚ ਰੁਕੀ ਆ।
ਹਾਂ, ਚਾਹ ਪੀਣ ਲਈ। ਸਾਡੀ ਟੀਮ ਰਾਹ 'ਚ ਰੁਕੀ ਆ।
ਬਹੁਤ ਟਾਈਮ ਦੇ ਚੱਲੇ ਹੋ, ਸਵੇਰ ਦੇ ਚੱਲੇ।
ਅੱਕ ਗਏ ਰਾਹ 'ਚ।
ਵਿਆਹ ਤਾਂ ਲੱਗੇ ਸੀ, ਪਰ ਉੱਤੇ ਚੱਲੇ ਸਵੇਰ ਦੇ ਹੀ ਆ।
ਸਭ ਡੈੱਡ ਹੋਏ ਹੋ ਆ। ਖਾਖਾਂ ਸਾਰਿਆਂ ਦੀਆਂ ਸੁੱਜੀਆਂ ਆ ਅੱਜ ਮੇਤੋਂ ਛੁੱਟ।
ਬੇਰਾਮੀ ਨਾਲ ਹੀ ਹੋ ਗਏ ਆ।
ਬੇਰਾਮੀ ਵੀ ਬੇਰਾਮੀ ਨਾਲ ਖਰਾਬ ਹੋਏ ਆ।
ਕਿਉਂਕਿ ਰਾਤ ਦੇ 12 ਵਜੇ ਦੀ ਤਿਆਰੀ ਚੱਲਦੀ ਵਿਆਹ ਦੀ ਹੈ ਨਾ। ਚਲੋ ਪਹੁੰਚ ਗਏ ਵਿਆਹ ਤੇ। ਆ ਵਿਆਹ ਦੇ ਬਿਲਕੁਲ ਲਾਗੇ ਆ, ਪਹੁੰਚ ਚੱਲੇ ਆ। ਤੇ ਅਸੀਂ ਬਦਮਾਸ਼ ਹੈ, ਗੈਂਗਸਟਰ ਆ ਅਸੀਂ, ਠੀਕ ਹੈ।
ਕਾਕਾ ਜੀ, ਜਿਹੜੇ ਗੈਂਗਸਟਰ ਹੁੰਦੇ ਆ ਨਾ, ਉਹ ਨਹੀਂ ਕਹਿੰਦੇ ਹੁੰਦੇ ਵੀ ਅਸੀਂ ਹੈਗੇ। ਜੇ ਅਸੀਂ ਹੈ ਨਹੀਂ ਤਾਂ ਅਸੀਂ ਕਹੀ ਜਾਂਦੇ ਆ।
ਅਸੀਂ ਰੌਲਾ ਪਾਈ ਜਾਣਾ।
ਇਹ ਆ ਚੱਕਰ, ਅਸੀਂ ਹੈ ਨਹੀਂ ਗੇ ਤੇ ਅਸੀਂ ਕਹੀ ਜਾਂਦੇ
ਇਹੀ ਫਰਕ ਆ।
ਨਹੀਂ ਨਹੀਂ, 84 ਵੇਲੇ ਤੁਹਾਡਾ ਹੱਥ ਰਿਹਾ।
ਆ। ਹਾਂ, ਤੂੰ ਹਾਂ ਨਾ ਪੁੱਠੀ ਗੱਲ ਕਰ। ਇਹ ਨਹੀਂ ਮੈਂ
ਤਾਏ ਦਾ ਵੀ ਨਾਲ ਸੀਗਾ ਹੱਥ।
ਆ ਸਾਡਾ ਬਹੁਤ ਹੱਥ ਆ, ਤੂੰ ਮਿਹਰਬਾਨੀ ਕਰ ਸਾਡੇ ਤੇ।
ਉੱਦਾਂ ਹੀ ਜਾ ਕੇ ਕਹਿ ਦਿੰਦੇ ਆ।
ਹਾਂ, ਤੂੰ
ਮੋਟਰਾਂ ਤੇ ਤੁਹਾਡੇ ਕੋਲ ਸਿੰਘ ਸੂਰਮੇ ਰਹਿੰਦੇ ਰਹੇ ਆ, ਮੈਂ ਅੱਗੇ ਵੀ ਕਹਿ ਹਟਿਆ ਗਈ ਵਾਰ, ਮੇਰੇ ਕੋਲ ਪ੍ਰੂਫ ਪਏ ਆ,
ਇਹ ਬਿਲਕੁਲ ਬਿਲਕੁਲ। ਅੱਛਾ,
ਤਾਂ ਇਹ ਗੱਲ ਸੱਚੀ ਆ।
ਹਾਂ ਕਾਹਦੇ
ਤੂੰ ਤਾਂ ਸਾਲਾ ਜੰਮਿਆ ਵੀ ਨਹੀਂ ਸੀ ਉਦੋਂ,
ਮੇਰੇ ਕੋਲ ਪ੍ਰੂਫ ਪਏ ਆ ਉਦੋਂ ਦੇ ਯਾਰ, ਫੋਟੋਆਂ ਪਈਆਂ ਉਦੋਂ ਦੀਆਂ।
ਤੇ ਉਹ ਤਾਂ ਜੰਮਿਆ ਵੀ ਨਹੀਂ ਸੀ ਜਦ ਦੀਆਂ ਗੱਲਾਂ ਇਹ।
ਚੱਕ ਦਿਓ ਕੰਮ। ਆ ਭਰਾ ਆਪਣੇ ਮਿਲੇ ਆ ਝੋਟੇ। ਓਏ ਬੈਕ ਕੈਮਰਾ ਕਰ ਲਵਾਂ ਮਾੜਾ ਜਿਹਾ। ਵਿਆਹ ਹੋ ਗਿਆ ਨਾ? ਪੱਕੀ ਗੱਲ ਹੈ ਨਾ?
ਵਿਆਹ ਲਿਆਂਦਾ।
ਵਿਆਹ ਹੋ ਗਿਆ। ਤਦੇ ਲੇਟ ਲਿਆਇਆ ਤਾਂ ਇਹਨੂੰ ਥੋੜਾ ਜਿਹਾ। ਤਾਂ ਨਹੀਂ ਲੇਟ ਆਪੇ ਲੈ ਕੇ ਆਏ। Gopi ਨੇ ਕਿਹਾ ਸੀ, Gopi ਕਹਿੰਦਾ ਤਾਏ ਤੋਂ ਲਾਵਾਂ ਦੇਖ ਨਹੀਂ ਹੋਣੀ ਆ। ਤਾਂ ਕੋਈ ਗੱਲ ਨਹੀਂ ਨਾ, ਗੁੱਸਾ ਨਹੀਂ ਕਰਨਾ ਕਿਸੇ ਗੱਲ ਦਾ,
ਕੋਈ ਕੋਈ ਗੱਲ ਨੀ। ਮੈਂ ਕਾਹਦੇ ਕਰਨਾ, ਤੂੰ ਕੀ ਕਰ ਦੂੰ ਗੁੱਸਾ ਕਰਕੇ?
ਕਿਉਂਕਿ ਹਲੇ ਤੇਰਾ ਪੈਗ ਲੱਗਣਾ ਤੇ ਸਾਡੀ ਵੀ ਰੀਲ ਬਣਾਉਣੀ ਆ।
ਇਹ ਤਾਂ ਬਾਹਰੋਂ ਬਾਟੀ ਹੋਣਾ ਹੀ ਆ। ਕਰਨਾ ਵੀ ਮੇਰੇ ਲਿਖਿਆ ਤੂੰ ਇਹ ਲੰਘ ਜਾਊ।
ਓਏ ਸਮਝ ਲਾ ਵਿਆਹ ਵਾਲੇ ਬੰਦੇ ਦਾ ਨਾ ਝੂਠਾ ਹੀ ਆ।
ਮੈਂ ਲਿਆ ਲਿਆ ਲਿਆ। ਵਾਹ ਜੀ ਵਾਹ।
ਇੱਕ ਮਿੰਟ, ਇੱਕ ਮਿੰਟ ਬਾਬੇ, ਆ ਖਾਈ ਯਾਰ ਮੜੀ। ਹੁਣ ਝੂਠਾ ਹੋਇਆ। ਓਏ ਇਧਰ ਆ, ਹਾਂ ਇਧਰ ਆ।
ਬਸ ਹੁਣ ਵਿਆਹ ਨਾਲ ਬੇਬਰ ਕਰ ਗਿਆ, ਮੇਰੇ ਨਾਲ ਬੇਬਰ ਕਰ ਗਿਆ।
ਲਓ ਜੀ ਤਾਇਆ,
ਕਹਿੰਦਾ ਦਿਲ ਟੁੱਟ ਗਿਆ ਦਾ ਕਿੰਨਾ।
ਇਹ ਹੈ ਜਗਰੂਪ, ਇਹਨੇ ਪਿੱਛੇ ਜਿਹਾ ਵਾਲ ਵਧਾ ਲਏ ਸੀ, ਦਿਲ ਟੁੱਟ ਗਿਆ ਸੀ ਇਹਦਾ।
ਅੱਛਾ ਅੱਛਾ, ਹਾਂ ਜੋੜ ਦਿੰਨੇ ਆ ਫੇ, ਜੋੜ ਦਿਆਂਗੇ ਕੋਈ ਟੁੱਟੂ ਨਾ ਕਦੇ ਵੀ।
ਟੁੱਟੂ ਹੀ ਨਾ।
ਏਦਾਂ ਬਣਾ ਨਾ ਰਲਾ ਕੇ ਫੇਰ ਵੀ ਕੋਈ ਨਾ ਰਲਾ ਕੇ।
ਇਹ ਆਸ਼ਕੀ ਚ ਪੈ ਗਿਆ ਤਾਇਆ,
ਉਹ ਜਿੱਦਾਂ ਵੀ ਤੈਨੂੰ ਪਤਾ ਹੀ ਆ।
ਆਹੀ ਹਾਲ ਹੋਣਾ ਨਾ।
ਉਹ ਚ ਬੜੇ ਬੜੇ ਹੋ ਗਏ, ਉਹਨੇ ਟੁੱਟਣਾ ਹੀ ਆ।
ਆ ਦੇਖ ਲੈ, ਬੜਾ ਸੋਹਣਾ ਹੈਗਾ, ਕੁਛ ਨਹੀਂ ਇਹਨੂੰ ਹੋਇਆ।
ਨਹੀਂ ਨਹੀਂ, ਤੈਨੂੰ
ਤਾਇਆ ਨਾ ਛੜਾ, ਤਾਇਆ ਛੜਾ ਨਹੀਂ ਹੈਗਾ ਜੋ ਤਾਏ ਨੇ ਕੰਮ। Gopi ਓਏ ਹੋਏ ਹੋਏ, ਆਪਣੇ ਝੋਟੇ। ਓਏ ਹੋਏ ਹੋਏ, ਬੜੀ ਓਏ ਤੇਰਾ ਭਲਾ ਹੋ ਜਾਏ। ਓਏ ਕੈਂਡੀ, ਉਹ ਬਾਬਾ ਜਾ ਜਾ, ਉਹ ਤੇਰੀ ਓਏ ਬਾਬਾ ਆ ਵੀ ਸੋਨਾ ਚੋਰੀ ਦਾ ਲੱਗਦਾ।
ਆਇਆ ਮੈਂ, ਇੱਕ ਮਿੰਟ, ਇੱਕ ਮਿੰਟ। 1 ਗ੍ਰਾਮ, 1 ਗ੍ਰਾਮ।
ਇਹ ਵੀ ਭਰਾ ਆਪਣੀ ਕੈਟਾਗਰੀ।
ਆਹ ਕਿਹੜੇ ਚੱਕਰਾਂ 'ਚ ਪਿਆ? ਇੱਧਰ ਨੂੰ ਆ, ਇੱਧਰ ਨੂੰ ਆ ਯਾਰ। ਇਹਦਾ ਕਹਿ ਤੇ ਤੱਕ ਆਹ ਤੇ ਇੱਦਾਂ ਨਹੀਂ ਰੁਕਣਾ, ਆ ਜਾ। ਆ ਤਾਂ ਇਹਦਾ ਤਾਂ ਕੰਮ ਹੀ ਹੈ, ਫੋਟੋਆਂ ਖਿਚਾਈ ਜਾਂਦਾ ਇਹ।
ਇਹਦਾ ਕੰਮ ਕੀ ਸਾਨੂੰ ਮਿਲਣਾ? ਸਾਨੂੰ ਛੱਡ ਕੇ ਤਾਂ ਆਪ ਕਿੱਧਰ ਕਿਹੜੇ ਕੰਮੀ ਲੱਗਾ
ਹੈ? ਅਸੀਂ ਇੱਦਾਂ ਹੀ ਬੈਠੇ ਤੇ ਆਪ ਫੋਟੋਆਂ ਕਰਾ ਰਿਹਾ। ਭਾਬੀ, ਸਤਿ ਸ੍ਰੀ ਅਕਾਲ। ਭਾਜੀ, ਇੱਕ ਮਿੰਟ ਰੁਕਿਓ ਭਾਜੀ। ਤਾਏ ਦੇ ਜਵਾਬ ਦਿਆ ਤਾਏ ਦੇ, ਤਾਂ ਮੁੰਡੇ ਨੂੰ ਮਿਲ ਪਹਿਲਾਂ। ਸਤਿ ਸ੍ਰੀ ਅਕਾਲ ਬੁਲਾ।
ਨੂੰ ਸੱਦ ਕੇ।
Gopi ਠੀਕ ਹੈ ਭਰਾ? ਖੁਸ਼ ਹੈ ਤੂੰ? ਕਰਮਾਂ ਵਾਲਾ, ਠੀਕ ਹੈ।
ਲੱਗਦਾ ਤਾਂ ਕੁਛ।
ਖੁਸ਼ ਹੈ ਤਾਇਆ? ਤਾਇਆ, ਤਾਇਆ ਕੋਈ ਬਹੁਤ ਬਹੁਤ ਮੁਬਾਰਕਾਂ Gopi ਤੈਨੂੰ ਵਿਆਹ ਦੀਆਂ।
ਚਲੋ ਠੀਕ ਹੈ ਮੇਰਾ।
ਠੀਕ ਹੈ ਬਾਬਾ ਜੀ, ਚਲੋ ਚਲੋ, ਪੈਰ ਦੇਖ ਕੇ ਰੱਖਣਾ। ਹਾਂਜੀ।
ਹਾਂ, ਦੇਖ ਲਿਆ ਵਿਆਹ, ਬਹੁਤ ਵਧੀਆ।
ਬਹੁਤ ਵਧੀਆ।
ਧੰਨ ਧੰਨ ਹੋ ਗਏ, ਧੰਨ ਧੰਨ।
ਧੰਨ ਧੰਨ ਹੋ ਗਈ ਆ।
ਬਿਲਕੁਲ ਬਿਲਕੁਲ।
ਸਾਡਾ ਵੀ ਕਰੋ ਹੁਣ।
ਹੁਣ ਬਸ ਤੇਰੀ ਵਾਰੀ ਆ।
ਤੇਰਾ ਨੰਬਰ ਆ ਹੁਣ।
ਆਪਣੇ ਭਰਾ ਝੋਟੇ। ਰਾਮ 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 ਰਾਮ। ਭਰਾ ਕਿੱਦਾਂ, ਠੀਕ ਹੈ, ਕਿਵੇਂ ਆ? ਓਕੇ ਰਿਪੋਰਟ ਐਨ ਓਕੇ ਭਰਾ, ਲਵ you ਸਾਰਿਆਂ ਨੂੰ। ਆਓ ਚੱਲ ਗਏ, ਚੱਲੀਏ। ਰਾਮ ਰਾਮ। ਆ ਭਰਾ, ਆਵਾਜ਼ ਨੂੰ ਗਿਆ ਜਾਨ
ਭਾਈ ਜਮਾਂਦਰੂ ਆਵਾਜ਼ ਜਮਾਂਦਰੂ ਭਾਈ, ਕਾਂਜ ਨੁਕਸ ਪੈ ਗਏ ਨਿੱਕੇ।
ਹੈ। ਨਹੀਂ ਨਹੀਂ ਨਹੀਂ, ਇਹ ਖੁਰਾਕ ਖਾਧੀ ਹੈ ਭਰਾ ਨੇ। ਨਹੀਂ ਖਾਂਦਾ।
ਇਹ ਖਾਂਦਾ ਨਹੀਂ ਭਾਈ। ਚਾਹ ਵੀ ਨਹੀਂ ਪੀਂਦਾ ਭਾਈ। ਕਹਿੰਦਾ ਚਾਹ ਤੋਂ ਪੀਤੀ। ਨਾਮ ਖੁਮਾਰੀ ਨਾਨਕਾ ਚੜੀ ਰਹੇ ਦਿਨ ਰਾਤ।
ਹਾਂ। ਚਲੋ ਆਪਣੀ ਵੀ ਹੋ ਗਈ ਆ। ਚਲੋ, Gopi ਦਾ ਵਿਆਹ ਦੇਖ ਲਿਆ,
ਹੁਣ ਤੇਰਾ ਦੇਖਾਂਗੇ।
ਤਾਏ ਦਾ ਆਪਾਂ ਦੇਖਣਾ ਹੀ ਨਹੀਂ।
ਤੇਰਾ ਮਦਦ
ਨਹੀਂ, ਆਸ ਨਹੀਂ।
ਤਾਏ ਦਾ ਆਪਾਂ ਦੇਖਣਾ ਹੀ ਨਹੀਂ। ਤਾਇਆ, ਤੇਰਾ ਵਿਆਹ ਆਪਾਂ ਦੇਖਣਾ ਹੀ ਨਹੀਂ।
ਨਾ ਦੇਖੋ।
ਠੀਕ ਹੈ।
ਮੈਂ ਦਿਖਾਣੇ ਨਹੀਂ।
ਤੇ ਤਾਇਆ ਮੇਰਾ ਵਿਆਹ ਦੇਖੂਗਾ ਹੁਣ, ਹਨਾ?
ਤੇਰਾ ਤਾਂ ਦੇਖਣਾ ਹੀ ਆ, ਤੇਰਾ ਤਾਂ ਪੂਰਾ।
ਮੇਰੇ ਵਿਆਹ ਤੇ ਕੋਈ ਖਾਸ ਕਿਹੜਾ ਕੰਮ ਕਰੇਂਗੇ ਇਦਾਂ ਦਾ ਜਿਹੜਾ ਨਹੀਂ ਕੀਤਾ ਹੋਊਗਾ ਕਿਸੇ ਨੇ?
ਉਹ ਮੌਕੇ ਤੇ ਦੱਸਾਂਗੇ ਤੈਨੂੰ, ਮੌਕੇ ਤੇ ਦੱਸਾਂਗੇ ਤੈਨੂੰ।
ਚਾਦਰਾ ਲੱਗੂ, ਚਾਦਰਾ ਉਹਦਾ।
ਚਲੋ, Gopi ਦੇ ਵਿਆਹ ਲਈ ਇੱਕ ਆਖਰੀ ਇਹ। ਹਾਂਜੀ, ਤਾਇਆ ਹੁਣੇ ਲਾਇਆ।
ਮਾੜਾ ਕਰਿਓ ਇੱਕ ਮਾੜਾ ਜਿਹਾ ਦੇਖੀਏ।
ਓਏ ਹੋਏ, ਆ ਭਾਜੀ ਹੁਣੀ ਰੋਕ ਲਿਆ ਸੀਗਾ, ਕਰੇ ਪੁਲਿਸ ਪੈ ਗਈ। ਘੁੱਗੂ ਵੱਜਾ ਮਗਰੇ ਹੀ।
ਰਾਮ ਰਾਮ ਸੱਭੇ ਭਾਈ।
ਰਾਮ ਰਾਮ ਸੱਭੇ ਭਾਈਆਂ ਤੇ। ਵਿਆਹ ਤੋਂ ਅਸੀਂ ਆਏ ਆ।
ਮੇਰਾ ਫੇਵਰਟ ਪਤਾ ਕਿਉਂ ਆ?
ਹਾਂਜੀ।
ਮੈਂ ਵੀ ਬਾਪੂ ਨੂੰ ਇੰਨਾ ਪਿਆਰ ਕਰਦਾ ਜਿੰਨਾ ਤੂੰ ਕਰਦਾ।
ਹਾਏ ਹਾਏ, ਬਾਪੂ ਕਰਕੇ ਹੀ ਆ ਭਾਜੀ।
ਬਾਪੂ ਕਰਕੇ ਹੀ ਆ।
ਸਹੀ ਗੱਲ ਹੈ।
ਅੱਛਾ, ਤੈਨੂੰ ਹੋਰ ਤਾਂ ਦੱਸ ਦਈਏ।
ਹਾਂਜੀ।
ਤੈਨੂੰ ਲੋਕੀ ਘੱਟ ਦੇਖਦੇ ਆ।
ਬਾਪੂ ਜੀ ਨੂੰ ਜ਼ਿਆਦਾ ਦੇਖਦੇ ਆ।
ਬਾਪੂ ਕਰਕੇ ਦੇਖਦੇ ਮੈਨੂੰ।
ਹਾਂ, ਬਾਪੂ ਕਰਕੇ ਦੇਖਦੇ ਆ।
ਬਾਪੂ ਅੱਖਾਂ ਕੱਢ ਕੇ ਤੇਰਾ ਦੇਖਦਾ ਟੇਢਾ ਜਿਹਾ ਹੋ ਕੇ।
ਬਾਪੂ ਜੀ ਕਰਕੇ ਦੇਖਦੇ ਆ।
ਨਹੀਂ ਭਾਜੀ, ਲਵ you ਭਾਜੀ, ਬਹੁਤ ਸਾਰਾ ਪਿਆਰ ਭਾਜੀ।
ਚਲੋ, ਜੀਂਦੇ ਵਸਦੇ ਰਹੋ ਬਈ। ਬਾਪੂ ਕਮਾਲ ਕਰਤੀ ਆ।
ਪਿਆਰ ਦੀਆਂ ਗੱਲਾਂ।
ਇਹਨੂੰ ਮਾੜਾ ਦਬ ਕੇ ਥੋੜਾ ਜ਼ਿਆਦਾ ਰੱਖਿਆ ਕਰ।
ਨਹੀਂ, ਦਬਕੀ ਦਾ ਤਾਂ ਹੈਗਾ।
ਦਬਕਾ ਬਹੁਤ ਜ਼ਰੂਰੀ ਆ। ਇੱਕ ਜਿਹੜਾ ਮੰਮੀ ਨੂੰ ਵਾਰ-ਵਾਰ ਲਿਆਉਂਦਾ ਨਾ ਇਹ। Mummy, mummy, mummy.
ਵਿਆਹ ਤੋਂ ਆ ਗਏ ਆ, ਰਾਹ 'ਚ ਆਪਾਂ ਨੂੰ ਰੋਕ ਲਿਆ ਮੁਲਾਜ਼ਮਾਂ ਨੇ, ਠੀਕ ਹੈ, ਤੇ ਬੜੀ ਅਸੀਂ ਇੱਕਦਮ ਘਬਰਾਏ, ਡੈਡੀ ਟੈਨਸ਼ਨ ਲੈ ਗਿਆ। ਨਹੀਂ।
ਮੈਂ ਕਿਹਾ ਹਨੇਰਾ ਹੋਇਆ, ਕੰਮ ਹੋ ਗਿਆ ਹੁਣ।
ਨਹੀਂ ਨਹੀਂ, ਟੈਨਸ਼ਨ ਤਾਂ ਨਹੀਂ, ਚੱਲ ਰੋਕ ਲਿਆ ਸਾਨੂੰ ਯਾਰ। ਅਸੀਂ ਕਿਹਾ ਪਤਾ ਨਹੀਂ ਕੌਣ ਆ, ਪਰ ਭਰਾ ਸੀ ਆਪਣੇ ਪਿਆਰ ਕਰਨ ਵਾਲੇ ਆ ਨਾ। ਬੜੀ ਖੁਸ਼ੀ ਹੋਈ ਮਿਲ ਕੇ।
ਬਹੁਤ ਇੱਜ਼ਤ ਕੀਤੀ ਨਹੀਂ, ਬਹੁਤ ਮਾਣ ਕੀਤਾ।
ਡੈਡੀ ਨੇ ਅੱਜ ਪੀਤੀ ਨਹੀਂ, ਪਰ ਅਧੀਆ ਜਿਹਾ ਨਸ਼ਾ ਹੋ ਗਿਆ ਨਾ।
ਅਧੀਏ ਦਾ ਕੀ ਹੁੰਦਾ ਇਹਦੇ ਮੂਹਰੇ? ਇੰਨਾ ਪਿਆਰ ਨਹੀਂ ਕੀਤਾ।
ਵਿਆਹ 'ਚ ਵੀ ਯਾਰ ਬਹੁਤ ਪਿਆਰ ਮਿਲਿਆ ਸੱਚੀ, ਸਾਰਿਆਂ ਦਾ ਧੰਨਵਾਦ ਹੈ, ਕਿਉਂਕਿ ਤੁਸੀਂ ਦੇਖਦੇ ਕਰਕੇ ਅਸੀਂ ਵੀਡੀਓ ਪਾਉਨੇ ਆ, ਬਲੌਗ ਪਾਉਨੇ ਆ ਨਾ, ਜਾਂ ਰੀਲਾਂ ਪਾਉਨੇ ਆ।
ਬਹੁਤ, ਬਹੁਤ, ਬਹੁਤ।
ਜੇ ਤੁਸੀਂ ਦੇਖੋ ਨਾ ਅਸੀਂ ਪਾਈਏ ਨਾ, ਹਨਾ। ਠੀਕ ਹੈ, ਬਹੁਤ ਪਿਆਰ ਮਿਲਦਾ ਯਾਰ, ਸੋਚਿਆ ਨਹੀਂ ਸੀ ਕਦੇ ਜ਼ਿੰਦਗੀ 'ਚ, ਹਨਾ। ਬਾਕੀ ਇੱਦਾਂ ਪਿਆਰ ਬਣਾ ਕੇ ਰੱਖੋ। ਤੁਹਾਨੂੰ ਸਾਰਿਆਂ ਨੂੰ ਬਹੁਤ ਸਾਰਾ ਪਿਆਰ ਆ, ਬੀਬੀਆਂ, ਭੈਣਾਂ, ਭਰਾਵਾਂ ਨੂੰ, ਠੀਕ ਹੈ, ਜਿਹੜੇ ਆਪਾਂ ਨੂੰ ਦੇਖਦੇ ਆ, ਬਾਹਰ ਵਾਲੇ ਭਰਾ ਭੈਣ, A to Z, ਠੀਕ ਹੈ।
ਸੋਚ ਤੋਂ ਪਰੇ ਆ ਪਿਆਰ ਇਹ।
ਪਰੇ ਆ ਨਾ ਪਾਪੇ?
ਬਹੁਤ ਜ਼ਿਆਦਾ।
ਠੀਕ ਹੈ, ਤੇ ਇਦਾਂ ਹੀ ਜਦੋਂ ਬਲੌਗ ਜੇ ਵਧੀਆ ਵਧੀਆ ਲੱਗਦਾ ਹੁੰਦਾ, ਚਲੋ ਆਪਣੀ ਵੀ ਵਿੱਚ ਗੱਲ ਕਰ ਲਈਏ ਕੋਈ।
ਕਰ ਲਓ।
ਤੇ ਇਹਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਗਰੁੱਪਾਂ ਗਰਾਪਾਂ 'ਚ, WhatsApp 'ਚ, ਹਨਾ। ਠੀਕ ਹੈ, ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜਿਹਨੇ ਨਹੀਂ ਕੀਤਾ ਹੈ, ਜਿਹਨੇ ਇਦਾਂ ਸਿਰਫ ਲਿੰਕ ਤੋਂ ਬਲੌਗ ਦੇਖ ਰਹੇ ਆ ਨਾ, ਤੇ ਦੁਬਾਰਾ ਸਰਚ ਕਰਕੇ Bhalwan786 YouTube ਤੇ ਜ਼ਰੂਰ ਸਬਸਕ੍ਰਾਈਬ ਕਰਿਓ, ਸ਼ੇਅਰ ਕਰਿਓ, ਬਹੁਤ ਸਾਰਾ ਪਿਆਰ। ਠੀਕ ਹੈ, ਇਹਦੇ 'ਚ ਕੋਈ ਨਹੀਂ ਹੈ, ਕਿਉਂਕਿ ਅਸੀਂ ਕਹੀਏ ਕਿ ਹੈ ਨਾ, ਇਹ ਮਤਲਬ ਕਈ ਹੁੰਦਾ ਨਾ ਕਿ ਆਪਾਂ ਕਹਿਣਾ ਨਹੀਂ ਯਾਰ, ਆਪੇ ਜਿਹਨੇ ਕਰਨਾ ਹੋਊਗਾ ਕਰ ਲਊਗਾ ਨਾ, ਕਿਉਂਕਿ ਤੁਹਾਡੇ ਕਰਕੇ ਹੀ ਹੈ, ਜੇ ਤੁਸੀਂ ਦੇਖਦੇ ਕਰਕੇ ਅਸੀਂ ਪਾਉਨੇ ਆ ਨਾ। ਤੇ ਬਾਕੀ ਇੱਦਾਂ ਸਪੋਰਟ ਬਣਾ ਕੇ ਰੱਖੋ, ਬਹੁਤ ਸਾਰਾ ਪਿਆਰ, ਲਵ you ਸਾਰਿਆਂ ਨੂੰ। ਤੇ ਡੈਡੀ, ਰਾਮ ਰਾਮ ਸਭੇ ਭਾਈਆਂ ਤੇ।
ਬਿਲਕੁਲ, ਰਾਮ ਰਾਮ ਸਭੇ ਭਾਈਆਂ ਦੇ ਬਸ।
ਗੱਲ ਨਹੀਂ ਬਣੀ।
ਉਹ ਉਦਾਂ ਨਹੀਂ ਹੈ ਨਾ ਬਣਨੀ ਜਿੱਦਾਂ ਉਦੋਂ ਬਣੀ ਸੀ।
ਉਧਰ ਉਧਰ ਹਾੜਾ ਲਾਇਆ ਹੀ।